ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਡਾਕਟਰ ਸਾਹਿਬ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜੀ ਗੁਰਮੀਤ ਸਿੰਘ, ਪਿੰਡ ਭਾਈ ਰੂਪਾ, ਦਿਆਲਪੁਰ ਵਾਲੇ ਰੋਡ ਤੇ ਹੈ ਜੀ, ਦਿਆਲਪੁਰ ਮਾਈ ਰੱਜੀ ਨੂੰ ਜਾਂਦਾ, ਉੱਥੇ ਆਪਣਾ ਘਰ ਆ ਜੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਰਪੰਚ ਆਪਣਾ ਗੁਰਮੀਤ ਸਿੰਘ ਸਰਪੰਚ ਜੀ।
ਠੀਕ ਹੈ ਬਾਈ।
ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਡਾਕਖਾਨਾ ਖਾਸ ਜੀ।
ਮੋਬਾਈਲ ਨੰਬਰ ਬੋਲ।
ਸਤੱਤਰ ਇੱਕ ਸੌ ਦੋ ਜ਼ੀਰੋ ਬਾਹਠ ਪੰਜਾਹ, ਸਤੱਤਰ ਇੱਕ ਸੌ ਦੋ ਜ਼ੀਰੋ ਬਾਹਠ ਪੰਜਾਹ ਜੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਜੀ ਪਹਿਲਣਾ ਜੀ।
ਪਹਿਲਣ।
ਹਾਂਜੀ, ਪਹਿਲਣਾ ਫਿਰ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਜੀ ਲਊ ਬਸ ਪੰਜ ਸੱਤ ਕੁ ਦਿਨ ਲਊਗੀ ਜੀ।
ਪੰਜ ਤੋਂ ਸੱਤ ਕੁ ਦਿਨ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਦੇ ਦੂ ਜੀ ਵੀਹ ਕੁ ਲੀਟਰ ਦਾ ਦੇ ਹੀ ਦੂ ਜੀ।
ਠੀਕ ਹੈ ਬਾਈ।
ਹਾਂਜੀ ਹਾਂ, ਵੀਹ ਬਾਈ ਲੀਟਰ ਦੇ ਦੂਗੀ ਜੀ।
ਹੂੰ ਕੱਚੀ ਕੱਚੀ ਆ, ਆਰਡਰ ਕਮਾਲ ਦਾ, ਨੇੜ ਤੋਂ ਚੈੱਕ ਕਰ ਲਓ। ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ। ਚਵਾਈ ਬਹੁਤ ਚੰਗੀ ਨਿਕਲੂ ਹਨਾ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ।
ਹਾਂਜੀ ਹਾਂ, ਚੋਏ।
ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ, ਫੁੱਲ ਕੱਦ ਆ ਬਾਈ, ਫੇਸ ਦੀ ਬਿਊਟੀ ਕਮਾਲ ਦੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ, ਬਿਊਟੀ ਇੱਕ ਨੰਬਰ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਸੂਣ ਵਾਲੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ। ਫੇਸ ਬਰੀਡ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕਿਆ ਬਾਤ ਆ ਬਾਈ, ਇੱਕ ਨੰਬਰ ਵਹਿੜਾ ਹਨਾ ਬਾਪੂ।
ਹਾਂਜੀ ਹਾਂ, ਇੱਕ ਨੰਬਰ ਬਹੁਤ,
ਹੂੰ
ਮਤਲਬ ਵੈਰਾਈਟੀ ਪੂਰੀ ਸੋਹਣੀ ਆ ਜੀ।
ਸਹੀ ਗੱਲ,
ਆਮ ਨੈਣ ਨਕਸ਼ੇ ਵੇਖੋ, ਮੂੰਹ ਵੇਖੋ ਜੀ, ਸੀਲ ਬਹੁਤ ਆ ਜੀ।
ਠੀਕ ਹੈ ਜੀ। ਠੰਡੀ ਸੀਲ ਬਾਪੂ ਕਹਿੰਦਾ ਫੁੱਲ ਆ ਬਾਈ।
ਸੀਲ ਠੰਡੀ ਸੀਲ ਬਹੁਤ ਹੈ ਜੀ।
ਤੇ ਮੁੱਲ ਕੀ ਆ ਬਾਪੂ ਜਾਇਜ਼ ਜਾਇਜ਼?
ਮੁੱਲ ਜੀ ਕਿੰਨਾ ਮਰਜੀ ਪੈਂਹਠ ਕਰ ਦਿੰਨੇ ਆ, ਬਾਹਠ ਦੀ ਛੱਡਾਂਗੇ ਜੀ।
ਹੂੰ ਠੀਕ ਆ ਬਾਈ।
ਹਾਂਜੀ
ਮੁੱਲ ਕਰਾਉਣਾ ਬਾਪੂ ਕਹਿੰਦਾ ਪੈਂਹਠ ਕਰਾ ਲਓ, ਬਾਹਠ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ।
ਹਾਂਜੀ, ਬਾਹਠ ਦੀ ਛੱਡ ਦੇਵਾਂਗੇ ਜੀ।
ਵਹਿੜ ਇੱਕ ਨੰਬਰ ਆ, ਲੇਵਾ ਕਮਾਲ ਦਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਸੀਲ ਬਹੁਤ ਹੈ ਜੀ, ਜਿਵੇਂ ਮਰਜੀ ਐ ਕੋਈ ਐ ਚੱਕਰ ਨਹੀਂ ਜੀ। ਲਓ, ਜਿਵੇਂ ਮਰਜੀ ਹੱਥ ਲਈ ਜਾਓ, ਬਹੁਤ ਸਾਫ।
ਲੇਵਾ ਕਮਾਲ ਤੇ ਥਣ ਬਹੁਤ ਚੰਗਾ, ਜਿਵੇਂ ਪਲੂਣ ਆ ਨਾ, ਥਣ ਦੇਖੋ ਇੱਕ ਨੰਬਰ ਥਣ ਲੱਗਿਆ, ਪੂਰੀ ਵਿੱਥੀ ਤੇ ਥਣ ਆ।
ਹਾਂਜੀ,
ਕੱਦ, ਬਰੀਡ, ਪ੍ਰਿੰਟ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਮੂੰਹ ਦੇਖ ਲਓ ਜੀ, ਕਰਮ ਵਾਲੇ ਦਾ ਮੂੰਹ ਵੇਖੋ ਜੀ, ਮੂੰਹ ਵੇਖੋ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਸੁਨੱਖ ਪੁਣਾ ਬੈੜ ਚ ਫੁੱਲ ਆ ਬਾਈ।
ਹਾਂਜੀ, ਫੇਰ ਬਹੁਤ ਸੋਹਣਾ ਜੀ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।